ਲਓ ਜੀ, ਇਸ ਵੇਲੇ MATU SHREE DASTAR ਨੇ ਪੂਰੇ ਪੰਜਾਬ ਦੇ ਦੁਕਾਨਦਾਰ ਹਿਲਾ ਕੇ ਰੱਖਤੇ ਆ। ਜਿਹੜੀਆਂ ਲੁੱਟਾਂ ਲਾਟਾਂ ਹੁੰਦੀਆਂ ਸੀ, ਲੋਕਾਂ ਦੀਆਂ ਜੇਬਾਂ ਦੇ ਡਾਕੇ ਵੱਜਦੇ ਸੀ, ਖਤਮ ਕਰਤੇ ਆ। ਪਰ ਪੰਜਾਬ ਦੇ ਮੁੰਡੇ, ਪੰਜਾਬ ਦੇ ਬੱਚੇ, ਪੰਜਾਬ ਦੇ ਬਜ਼ੁਰਗ ਸਾਡੇ ਸਾਰੇ ਖੁਸ਼ ਕਰਤੇ ਆ। ਕਹਿੰਦੇ ਵੀ ਨਜ਼ਾਰਾ ਆ ਗਿਆ ਨਜ਼ਾਰਾ, ਵੀ MATU SHREE DASTAR ਨੇ ਚਾਰੇ ਘੋਗੇ ਚਿੱਤ ਕਰਤੇ ਆ। ਆਜੋ, ਗੱਲਾਂ ਕਿਉਂ ਕਰਦਾ, ਸੁਣ ਲਓ। ਆ ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਸ਼ੋਰੂਮਾਂ ਤੇ 10-10 ਹਜ਼ਾਰ ਰੁਪਇਆ ਏਦਾਂ ਹੀ ਖਰਚੀ ਜਾਂਦੇ ਹੋ 2 ਪੀਸਾਂ ਤੇ, ਉਹ 2 ਪੀਸ ਦਾ ਕੋਟ ਪੈਂਟ 10,000 ਵਾਲਾ ਕਰਤਾ ਸਿਰਫ 2995 ਚ, ਉਹ ਵੀ ਸਿਲਾਈ ਕਰਕੇ ਦਵਾਂਗੇ ਵੀਰੋ। ਆ ਜਿਹੜਾ ਕੋਟ ਪੈਂਟ 3 ਪੀਸ ਤੁਹਾਨੂੰ ਦਵਾਂਗੇ, 3 ਪੀਸ ਕੋਟ ਪੈਂਟ ਦਾ ਰੇਟ ਬਾਜ਼ਾਰ 'ਚ ਹੈਗਾ 15,000 ਵੀਰੋ, ਇਹ ਵੀ ਤੁਹਾਨੂੰ ਦਵਾਂਗੇ 3760 ਚ ਸਿਲਾਈ ਕਰਕੇ। ਉਹ ਰੰਗਾਂ ਦੀ ਗੱਲ ਕਰ ਲਈਏ, ਰੰਗ ਤਾਂ ਐ ਮੈਂ ਕਿਹਾ ਚੱਕਵੇਂ ਚੱਕਵੇਂ, ਜਿੱਦਾਂ ਦੀ ਮਰਜ਼ੀ ਰੰਗ ਲੈ ਜਾਓ, ਡਾਰਕ ਲੈ ਜਾਓ, ਪਲੇਨ ਲੈ ਜਾਓ, ਫਿੱਕੇ ਲੈ ਜਾਓ, ਗੂੜੇ ਲੈ ਜਾਓ, ਕੱਪੜੇ ਦੀ ਕੁਆਲਿਟੀ ਦਾ ਆ ਚੱਕੋ, ਕੜ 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 ਕਰਦਾ ਕੱਪੜਾ।
ਦੇਖੋ ਜੀ, ਬਿਲਕੁਲ ਗੱਲ ਸਹੀ ਕਹੀ ਆ। ਦੁਕਾਨਦਾਰ ਪਰੇਸ਼ਾਨ ਹੋਏ ਪਏ ਆ, ਕਹਿੰਦੇ 3000 ਤਾਂ ਅਸੀਂ ਸਵਾਈ ਨਹੀਂ ਲੈਂਦੇ, 3-3000 ਤਾਂ ਟੇਲਰ ਨਹੀਂ ਲੈਂਦੇ, ਪਰ ਇਹ 3000 2995 ਚ ਸਟਿਚ ਕਰਕੇ ਕਿੱਦਾਂ ਦੇਈ ਜਾਂਦੇ ਆ? ਅਸੀਂ ਤੁਹਾਨੂੰ ਦੱਸ ਦਿੰਨੇ ਆ, ਇਹ MATU SHREE DASTAR ਹੈ ਜਿਹੜਾ ਤੂਫਾਨ ਲੈ ਕੇ ਆ ਗਿਆ ਕੋਟ ਪੈਂਟ ਦੇ ਵਿੱਚ। ਆਹ ਚੈੱਕ ਕਰੋ ਜੀ, 2995 ਚ ਇੱਕ ਦੋ ਰੰਗ ਨਹੀਂ ਹੈ, ਬੜੇ ਰੰਗ ਹੈ, ਲਾਈਟ ਹੈ, ਡਾਰਕ ਹੈ। ਤੇ ਗੱਲ ਇੱਕ ਹੋਰ ਦੱਸਦਾ, ਟਾਈਮ ਸਾਡੇ ਕੋਲ ਵੱਧ ਖਿੱਚ ਮੈਂ ਖਿੱਚ ਕੇ ਲੈ ਕੇ ਆਇਓ, ਕਿਉਂਕਿ ਕੋਟ ਪੈਂਟ ਇਸ ਟਾਈਮ ਫਰਵਰੀ ਦਾ ਮਹੀਨਾ ਫੁੱਲ ਸਪੀਡਾਂ ਤੇ ਚੱਲ ਰਿਹਾ।
ਸੋ ਰਸ਼ ਪੂਰਾ ਪੈ ਗਿਆ ਆ, ਫਾਇਦੇ ਤੁਹਾਡੇ ਕਰਨੇ ਆ। 2995, 3760 ਤਾਂ ਹੈਗਾ, ਉਦੋਂ ਉੱਪਰ ਵੀ ਕੁਛ ਹੈ।
ਉਦੋਂ ਉੱਪਰ ਵੀ ਹੈ, ਪਰ ਉੱਪਰ ਦਾ ਮਤਲਬ 15, 20, 30 ਹਜ਼ਾਰ ਨਹੀਂ ਹੈ, 5000, 7000, 8000, 7500 ਤੱਕ ਸਾਡੇ ਕੋਲ ਵੈਰਾਈਟੀ ਪਈ ਹੈ, ਜਿਹਦੇ ਵਿੱਚ ਚੈੱਕ, ਇਟਾਲੀਅਨ ਫੈਬਰਿਕ, ਲਾਈਨਿੰਗ ਵਾਲਾ, ਸਾਰੇ ਤਰ੍ਹਾਂ ਦੇ ਫੈਬਰਿਕ ਹੈ ਕੋਟ ਪੈਂਟ 'ਚ। ਪਰ ਗੱਲ ਸੁਣ ਲਿਓ, ਆ ਵੀਡੀਓ ਦੇਖ ਕੇ ਅੱਗੇ ਜੇ ਨਾ ਲੰਘਾ ਦਿਓ, ਅੱਗੇ ਤੁਸੀਂ ਆ ਜਾਓ, ਹੁਣ ਬਾਘੇ ਪੁਰਾਣੇ ਆਉਣਾ ਭਾਜੀ।
ਦੇਖੋ ਜੀ, ਕੋਟ ਪੈਂਟਾਂ 'ਚ ਫਾਇਦੇ ਹੋ ਗਏ। ਆਜੋ ਇੱਕ ਹੋਰ ਫਾਇਦਾ ਕਰ ਦਵਾਂ, ਮਾਰੋ ਇੱਧਰ ਕੈਮਰਾ। ਆਹ ਦੇਖੋ ਜੀ, ਵਾਈਟ ਰੰਗ ਦੇ ਕੁੜਤੇ ਪਜਾਮੇ। ਵੈਸੇ ਵੀ ਮਾਲਵੇ ਦੀ ਧਰਤੀ ਦੇ ਮੁੱਛਾਂ ਕੁੰਡੀਆਂ ਹੋਣ, ਹਲਕਾ ਜਿਹਾ ਢਿੱਡ ਬਾਹਰ ਨੂੰ ਹੋਵੇ, ਟੌਪ ਦੀ ਸਟਿਚਿੰਗ ਹੋਵੇ ਤੇ ਕੁੜਤਾ ਪਜਾਮਾ ਕਹਿੰਦੇ ਜੱਚਦਾ ਹੀ ਬਾਹਲਾ ਆ। ਜਿਹੜੇ 3-3 ਹਜ਼ਾਰ ਰੁਪਏ ਤੁਸੀਂ ਲਾ ਦਿੰਦੇ ਹੋ ਇਦਾਂ ਦੇ ਕੁੜਤੇ ਪਜਾਮਿਆਂ ਤੇ, 3000 ਵਾਲਾ ਕੁੜਤਾ ਪਜਾਮਾ 700 ਰੁਪਏ ਹੀ ਦਿੰਦੇ ਆ ਵੀਰੋ। 700 ਰੁਪਏ ਚ 23-2300 ਰੁਪਈਆ ਇੱਕ ਕੁੜਤੇ ਪਜਾਮੇ ਪਿੱਛੇ ਤੁਹਾਡਾ ਫਾਇਦਾ। ਜਿੱਦਾਂ ਦਾ ਮਰਜ਼ੀ ਕੱਪੜਾ ਲੈ ਜਾਓ ਹੱਥ ਰੱਖ ਕੇ ਇੱਥੇ।
ਦੇਖੋ ਜੀ, 700 ਤੋਂ ਸ਼ੁਰੂ ਹੈ। ਤੁਸੀਂ ਗੀਜ਼ਾ ਕਾਟਨ ਲੈਣਾ, ਪੇਪਰ ਕਾਟਨ ਲੈਣਾ, ਚਾਹੇ ਤੁਸੀਂ ਲੈਣਾ ਕੋਕਾ ਕੋਲਾ ਵਾਲਾ, ਕਹਿੰਦੇ ਕੋਲਡ ਡਰਿੰਕ ਪਾ ਦੋ, ਖੜਦੀ ਨਹੀਂ ਆ, ਪਾਸੇ ਹੋ ਜਾਂਦੀ ਹੈ। ਕੁੜਤੇ ਪਜਾਮੇ ਰੰਗਦਾਰ ਲੈ ਲਓ, ਪੇਪਰ ਕਾਟਨ ਲੈ ਲਓ, ਗੀਜ਼ਾ ਲੇਲਣ ਦੇ ਵਿੱਚ ਜਿੰਨੀ ਵੈਰਾਈਟੀ ਕੁੜਤੇ ਪਜਾਮੇ ਦੀ MATU SHREE DASTAR ਕੋਲੇ ਆ, ਮੈਂ ਕਹਿੰਦਾ ਵੱਡੇ ਵੱਡੇ ਮੌਲਾਂ ਵਾਲਿਆਂ ਕੋਲੇ ਹੈ ਨਹੀਂ ਐਡੀ ਵੈਰਾਈਟੀ।
ਵੀਰਿਓ, ਜਿਹੜੇ ਵੀਰ ਮੇਰੇ ਕਰਦੇ ਬੈਂਕਾਂ 'ਚ ਕੰਮ, ਦਫ਼ਤਰਾਂ 'ਚ ਕੰਮ, ਪੜ੍ਹਾਉਂਦੇ ਆ, ਟੀਚਰ ਆ, ਪ੍ਰੋਫੈਸਰ ਆ, ਅਫਸਰ ਆ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਕਮੀਜ਼ਾਂ, ਸ਼ਰਟਾਂ, ਲਾਈਨਾਂ ਵਾਲੀਆਂ, ਚੈੱਕ ਵਾਲੀਆਂ, ਪਲੇਨ, ਲਟਰਮ ਪਟਰਮ ਸਾਰਾ ਹੀ ਸਮਾਨ। ਉਦੋਂ ਬਾਅਦ ਜਿਹੜੇ ਮੁੰਡੇ ਖੁੰਡੇ ਆ ਸ਼ੌਕੀਨ ਆ, ਆਹ ਦੇਖੋ ਕਿੰਨੇ ਬ੍ਰਾਂਡਡ ਕੱਪੜੇ ਲਿਆ ਕੇ ਰੱਖਤੇ ਆ। ਪੈਂਟਾਂ ਸ਼ਰਟਾਂ ਦੇ ਵਿੱਚ ਵੀ ਟੌਪ ਦੀ ਕੁਆਲਿਟੀ, ਚਾਹੇ ਪਲੇਨ ਲੈ ਜਾਓ, ਸ਼ਰਟਾਂ ਦਾ ਕੱਪੜਾ ਵੀ ਵਧੀਆ ਦੇਵਾਂਗੇ, ਰੇਟ ਵੀ ਘੱਟ ਦੇਵਾਂਗੇ।
ਦੇਖੋ ਜੀ, ਵਿਆਹ ਸ਼ਾਦੀ ਦੇ ਦਿਨ ਚੱਲੀ ਜਾਂਦੇ ਆ। ਕਹਿੰਦੇ ਗੱਲ ਹੋਵੇ ਸ਼ੇਰਵਾਨੀ ਦੀ, ਗੱਲ ਹੋਵੇ ਡਿਜ਼ਾਈਨਰ ਕੁੜਤਿਆਂ ਦੀ, ਕਹਿੰਦੇ ਲੁਧਿਆਣੇ ਜਾਣਾ ਪੈਂਦਾ, ਚੰਡੀਗੜ੍ਹ ਜਾਣਾ ਪੈਂਦਾ, ਮੋਹਾਲੀ ਜਾਣਾ ਪੈਂਦਾ। ਹੁਣ ਕਿਤੇ ਜਾਣ ਦੀ ਲੋੜ ਨਹੀਂ ਆ। ਆਹ ਡਿਜ਼ਾਈਨਰ ਕੁੜਤੇ ਹੁਣ MATU SHREE DASTAR ਬਾਘੇ ਪੁਰਾਣੇ ਆ ਗਏ ਆ। ਆਹ ਸ਼ੇਰਵਾਨੀਆਂ ਜਿਨ੍ਹਾਂ 10-10 12-12 ਹਜ਼ਾਰ ਰੈਂਟ ਲਿੱਤਾ ਜਾਂਦਾ ਸੀ, 6500 6000 'ਚ ਤਿਆਰ ਕਰਤੀਆਂ। ਬਾਸਕਿਟਾਂ ਲੈ ਲਓ ਕੁੜਤੇ ਪਜਾਮੇ ਦੇ ਉੱਤੇ, ਡਿਜ਼ਾਈਨਰ ਬਾਸਕਿਟਾਂ, ਟੌਰ ਟੱਪਾ ਫੁੱਲ ਕੱਢਣਾ। ਕਹਿੰਦੇ ਐਤਕੀਂ ਫਰਵਰੀ ਦੇ ਵਿਆਹਾਂ ਵਿੱਚ ਮੁੱਛਾਂ ਖੜੀਆਂ ਕਰਕੇ ਕੁੜਤੇ ਪਜਾਮੇ ਦੇ ਨਾਲ ਆਹ ਚੈੱਕ ਵੈਲਵਟਾਂ ਪਾ ਲੈਣੀਆਂ, ਚੈੱਕ ਦੀਆਂ ਬਾਸਕਟਾਂ ਸਵਾ ਲੈਣੀਆਂ।
ਦੇਖੋ ਜੀ, ਭਾਵੇਂ ਲੌਂਗ ਕੋਟ ਵਾਲੇ ਜਿਹੜੇ ਗੋਡਿਆਂ ਗੋਡਿਆਂ ਤੱਕ ਕੋਟ ਹੁੰਦੇ ਆ, ਉਹ ਵੀ ਸਾਡੇ ਕੋਲ ਕੱਪੜਾ ਬੂਲ ਦੇ ਵਿੱਚ, ਚੈੱਕ ਦੇ ਵਿੱਚ, ਪਲੇਨ 'ਚ ਬਹੁਤ ਸੋਹਣਾ। ਆਹ ਦੇਖੋ ਬਲੇਜ਼ਰਾਂ, ਮੈਂ ਕਿਹਾ ਟੌਰਾਂ ਕਰ ਦਾਂਗੇ ਟੌਰਾਂ। ਜਿਹੜੇ ਕਹਿੰਦੇ ਵੀ ਅਸੀਂ ਤੇ ਜਾਗੋ ਤੇ ਕੋਟ ਪੈਂਟ ਨਹੀਂ ਪਾਉਣਾ, ਨਾ ਪਾਉਣਾ ਕੁੜਤਾ ਪਜਾਮਾ, ਖਰੀ ਜੀ ਪੈਂਟ ਦੇਵਾਂਗੇ, ਖਰੀ ਜੀ ਕਮੀਜ਼ ਦੇਵਾਂਗੇ ਤੇ ਉੱਤੇ ਆ ਮੈਚ ਕਰਕੇ ਦੇਵਾਂਗੇ ਬਲੇਜ਼ਰ।
ਦੇਖੋ ਜੀ, ਰੇਟ ਸਾਡੇ ਹੈਗੇ ਜਮਾਂ ਥੋੜੇ, ਪਰ ਕੰਮ ਸਾਡੀ ਡਿਸਪਲੇ ਰਾਇਲ ਕਲਾਸ ਸ਼ੋਰੂਮ ਵਰਗੀ। ਆਹ ਚੈੱਕ ਕਰੋ ਜੀ, ਏਦਾਂ ਫਰੇਮ 'ਚ ਲਾ ਕੇ ਤੁਹਾਡਾ ਕੱਪੜਾ ਤੁਹਾਨੂੰ ਦੱਸਿਆ ਜਾਂਦਾ ਹੈ ਆਹ ਕੋਟ ਪੈਂਟ ਬਣ ਕੇ ਕਿੱਦਾਂ ਦਾ ਲੱਗੂਗਾ। ਦੇਖੋ ਜੀ, ਸਹੂਲਤਾਂ ਪੂਰੀਆਂ, ਕੁਆਲਿਟੀ A1, rate ਘੱਟ। MATU SHREE DASTAR ਬਾਘੇ ਪੁਰਾਣੇ ਦਾ ਵਾਅਦਾ ਹੈ। ਪੰਜਾਬ ਘੁੰਮ ਲਿਓ, ਇੰਡੀਆ ਘੁੰਮ ਲਿਓ, ਇਹੋ ਜਿਹੀਆਂ ਫੈਸਿਲਿਟੀਆਂ, ਇਹੋ ਜਿਹੇ ਰੇਟ ਕਿਤੇ ਨਹੀਂ ਮਿਲਣੇ।
ਦੇਖੋ ਜੀ, ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਅੰਦਰ ਬਦਲ ਕੇ ਨਵਾਂ ਲੈ ਜਾਓ। ਪੱਗਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। ਟਾਈਆਂ, ਬਸ ਟਾਈਆਂ ਇਹਦਾ ਮੈਂ ਕਿਹਾ ਬੱਸ ਕਰਾ ਦਿਆਂਗੇ ਤੁਹਾਡੀ, ਚਾਹੇ ਰੰਗ ਜਿੱਦਾਂ ਦਾ ਮਰਜ਼ੀ ਲੈ ਜਾਓ। ਜਿਹੜੀ ਸਾਡੀ ਪੈਕਿੰਗ ਆ ਨਾ, ਉਹ ਵੀ ਲਾਜਵਾਬ ਆ। ਸਾਰਾ ਹੀ ਸਮਾਨ ਤਿਆਰ ਬਰ ਤਿਆਰ ਆ। ਪੈਸੇ ਅਸੀਂ ਬਹੁਤ ਘੱਟ ਲੈਂਦੇ ਆ। ਸਟਿਚਿੰਗ ਸਾਡੀ ਨੰਬਰ 1 ਆ। ਕੱਪੜਾ ਦਾ ਮੈਂ ਕਿਹਾ ਤੁਸੀਂ ਦੇਖ ਲਿਆ, ਫੱਟੇ ਚੱਕ ਦਿਆਂਗੇ। ਹੁਣ ਛੇਤੀ ਛੇਤੀ ਆ ਜਾਓ, ਪੈਸੇ ਤੁਹਾਡੇ ਬਚਣੇ ਆ, ਕੱਪੜਾ ਤੁਸੀਂ ਵਧੀਆ ਪਾਉਣਾ, ਟੌਰ ਤੁਹਾਡੀ ਨਿਕਲਣੀ ਆ, ਰੂਹ ਤੁਹਾਡੀ ਖੁਸ਼ ਹੋਣੀ ਆ। ਹੋਰ ਪਾਸੇ ਜਾ ਕੇ ਲੁੱਟ ਨਾ ਕਰਾਓ, ਐਵੇਂ ਆਪਣੀਆਂ ਜੇਬਾਂ ਦੇ ਡਾਕੇ ਨਾ ਮਰਾਓ। ਬੜੀ ਮਿਹਨਤ ਨਾਲ ਰਾਤ ਦਿਨ ਕੰਮ ਕਰਕੇ ਪੈਸੇ ਕਮਾਉਂਦੇ ਹੋ। ਮਿੰਟ ਲਾਉਂਦਾ ਮਿੰਟ ਦੁਕਾਨਦਾਰ ਰੁਪਈਆ 50,000 ਬਾਹਰ। ਇੱਥੇ ਜਿਹੜਾ ਤੁਸੀਂ 50,000 ਦਾ ਕੱਪੜਾ ਬਾਹਰੋਂ ਲੈਣਾ ਵੀਰਿਓ, 15-16,000 ਦੇ ਦੇਣਾ, ਤੁਹਾਡਾ ਫਾਇਦਾ ਐਡਾ ਵੱਡਾ ਕਰਾਂਗੇ। ਆ ਜਾਓ, ਵੇਟ ਕਰਦੇ ਆ ਤੁਹਾਡੀ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.